ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਨਗਰ ਹੇਰਾਂ ਵਿੱਚ ਦਸ਼ਮੇਸ਼ ਪਿਤਾ ਜੀ ਕਿਰਪਾਲ ਦਾਸ ਮਹਾਤਮਾ ਨੂੰ ਮਿਲੇ ਤੇ ਉਹਨਾਂ ਨਾਲ ਲੰਮੀਆਂ ਚੌੜੀਆਂ ਵਿਚਾਰਾਂ ਹੋਈਆਂ। ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਸ਼ਾਦਾ ਤਿਆਰ ਕਰਵਾ ਕੇ ਸਿੰਘਾਂ ਨੂੰ ਛਕਾਇਆ। ਮਹੰਤ ਕਿਰਪਾਲ ਦਾਸ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਆਸ-ਪਾਸ ਮੁਸਲਮਾਨਾਂ ਦੇ ਪਿੰਡ ਹਨ, ਇਸ ਲਈ ਇਹ ਥਾਂ ਸੁਰੱਖਿਅਤ ਨਹੀਂ। ਮਹੰਤ ਕਿਰਪਾਲ ਦਾਸ ਦੀ ਬੇਨਤੀ ਮੰਨ ਕੇ ਗੁਰੂ ਸਾਹਿਬ ਹੇਰਾਂ ਪਿੰਡ ਤੋਂ ਅੱਗੇ ਰਾਜੋਆਣਾ ਵੱਲ ਨੂੰ ਚਲੇ ਗਏ। ਇਹ ਉਪਰੋਕਤ ਮਹੰਤ ਕਿਰਪਾਲ ਦਾਸ ਉਹੀ ਹੈ ਜਿਸ ਨੇ ਅਣਘੜ ਟੰਬੇ ਦੇ ਨਾਲ ਭੰਗਾਣੀ ਦੇ ਯੁੱਧ ਵਿੱਚ ਦੁਸ਼ਮਣਾਂ ਦੇ ਕੰਨੀਂ ਹੱਥ ਲਵਾਏ ਸਨ। ਇਸ ਪਿੰਡ ਹੇਰਾਂ ਵਿਖੇ ਛੇਵੇਂ ਪਾਤਸ਼ਾਹ ਧੰਨ ਹਰਗੋਬਿੰਦ ਸਾਹਿਬ ਵੀ ਆਏ ਸਨ। ਇਸ ਕਰਕੇ ਇਹ ਪਿੰਡ ਦੋ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।